ਸੁਰਜੀਤ ਸਿੰਘ ਤੇ ਬੰਗਲਾਦੇਸ਼ ਸੀਗਾ।
ਬੰਗਲਾਦੇਸ਼।
ਹਾਂ, ਬੰਗਲਾਦੇਸ਼ ਦੇ ਉਸ ਟਾਈਮ ਜੋ ਜਨਰਲ ਸੀਗਾ, ਜਨਰਲ ਸਵੇਗ ਸਿੰਘ ਸੀਗਾ।
ਅੱਛਾ ਜੀ।
ਲੇਕਿਨ ਜਿਹਨੇ ਜਨਰਲ ਸਵੇਗ ਸਿੰਘ ਨੇ 90,000 ਫੌਜ ਦੇ ਹੱਥ ਖੜਾ ਕੇ ਹਥਿਆਰ ਥੱਲੇ ਧਰਾਤੇ।
ਅੱਛਾ, ਹੱਥ ਖੜੇ ਕਰਾਤੇ ਸੀਗੇ।
ਹੱਥ ਖੜੇ ਕਰਾਏ।
ਜੀ, ਇੰਨਾ ਕਿਹੜੇ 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 ਮੁਲਕ ਨਾਲ ਹੋਈ ਸੀ ਲੜਾਈ ਇਹ?
ਉਹ ਬੰਗਲਾਦੇਸ਼ ਨਾਲ ਤੇ ਹਿੰਦੁਸਤਾਨ ਤੇ ਇਧਰ ਪੱਛਮੀ ਪਾਕਿਸਤਾਨ ਨਾਲ।
ਪੱਛਮੀ।
1971 ਦੇ ਵਿੱਚ।
71 ਦੇ ਵਿੱਚ।
ਤੇ 8 ਤਰੀਕ ਨੂੰ 8 ਵਜੇ ਪਾਕਿਸਤਾਨ ਨੇ ਗੋਲਾ ਕੱਢਤਾ ਸੀਗਾ, ਜਿਹੜਾ ਕਿ 18 ਤਰੀਕ ਨੂੰ ਸੀਜ਼ ਫਾਇਰ ਹੋ ਗਿਆ ਸੀ।
ਵਾਹ ਜੀ ਵਾਹ।
18 ਤਰੀਕ ਨੂੰ 1971 ਨੂੰ ਸੀਜ਼ ਫਾਇਰ ਹੋ ਗਿਆ ਸੀ। ਜਦੋਂ ਪਾਕਿਸਤਾਨ ਦੇ ਹੱਥ ਖੜੇ ਹੋ ਗਏ, ਉਹਨਾਂ ਨੇ ਆਪ ਹੀ ਸੀਜ਼ ਫਾਇਰ, ਲੇਕਿਨ ਆਪਣੇ ਦੇਸ਼ ਨੇ ਨਹੀਂ ਹੱਥ ਖੜੇ ਕਰੇ, ਲੇਕਿਨ ਪਾਕਿਸਤਾਨ ਨੇ ਹੱਥ ਖੜੇ ਕਰਕੇ ਹਥਿਆਰ ਤੇ ਹੱਥ ਖੜੇ ਕਰਕੇ ਖੜੇ ਹੋ ਗਏ।
शहीदों की चिताओं पे लगेंगे हर वर्ष मेले, वतन पे मिटने वालों का, वतन पे मिटने वालों का बाकी यही निशान होगा, वतन पे मिटने वालों का बाकी यही निशान होगा। ਸਵਾਗਤ ਹੈ ਆਪਣੇ RTV channel NEELOWAL ਤੇ ਤੁਹਾਡਾ। ਅੱਜ ਅਸੀਂ ਪਹੁੰਚੇ ਹਾਂ ਛਾਜਲੀ ਦੇ ਨੇੜਲੇ ਪਿੰਡ ਸੰਗਤੀਵਾਲਾ ਦੇ ਵਿੱਚ, ਜਿਹੜਾ ਕਿ ਲਹਿਰਾ ਸਾਈਡ ਦੇ ਵਿੱਚ ਪੈਂਦਾ ਹੈ। ਇੱਥੇ ਦੇ ਸ਼ਹੀਦ ਹੋਏ ਨੇ ਸ਼ਹੀਦ ਸਿਪਾਹੀ ਸੁਰਜੀਤ ਸਿੰਘ, ਜਿਹੜੇ ਆਰਮੀ ਦੇ ਵਿੱਚ 1971 ਦੀ ਜੰਗ ਦੇ ਵਿੱਚ ਸ਼ਹੀਦ ਹੋਏ ਨੇ। ਉਹਨਾਂ ਦੇ ਸੰਬੰਧ ਵਿੱਚ ਅੱਜ ਇਹਨਾਂ ਦੇ ਜਿਹੜੀ ਵਰਸੀ ਹੈ, 53ਵੀਂ ਵਰਸੀ ਅੱਜ ਮਨਾਈ ਗਈ ਹੈ ਤੇ ਭੋਗ ਤੋਂ ਉਪਰੰਤ ਬਹੁਤ ਸਾਰੇ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਣ। ਭੋਗ ਤੋਂ ਉਪਰੰਤ ਬਹੁਤ ਸਾਰੇ ਸੱਜਣ ਇਸ ਸਮਾਗਮ ਦੇ ਵਿੱਚ ਪਹੁੰਚੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਵੱਖ-ਵੱਖ ਸ਼ਖਸੀਅਤਾਂ ਇਲਾਕੇ ਦੀਆਂ ਇੱਥੇ ਪਹੁੰਚੀਆਂ। ਆਓ ਆਪਾਂ ਤੁਹਾਨੂੰ ਗੱਲਬਾਤ ਵੀ ਕਰਾਂਗੇ ਤੇ ਪਹਿਲਾਂ ਸਟੈਚੂ ਜਿਹੜਾ ਇਹਨਾਂ ਦਾ ਸਮਾਰਕ ਜਿਹੜਾ ਲੱਗਿਆ, ਉੱਥੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ। ਆਹ ਦੇਖੋ, ਇਹਨਾਂ ਨੇ ਸਾਰਾ ਇਹਦਾ ਪੂਰਾ ਵਿਉਰਾ ਲਿਖਿਆ ਹੋਇਆ। ਇਹ ਤੇ ਵੀ ਤੁਹਾਨੂੰ ਮੈਂ ਦਿਖਾ ਦੇ ਪਹਿਲਾਂ ਪੂਰਾ ਵਿਉਰਾ ਇਹਨਾਂ ਦਾ ਤੁਸੀਂ ਪੜ੍ਹ ਸਕਦੇ ਹੋ। ਸਾਹਮਣੇ ਲਿਖਿਆ ਜਿਹੜਾ, ਇਹਨੂੰ ਕਲੋਜ਼ ਕਰਕੇ ਦਿਖਾ ਦੇ ਬਾਈ। ਅੱਜ ਆਪਾਂ ਇਹਨਾਂ ਦੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਪਹੁੰਚੇ ਸੀਗੇ। ਆ ਦੇਖੋ ਤੁਸੀਂ, ਸ਼ਹੀਦ ਸੁਰਜੀਤ ਸਿੰਘ, ਉਹਨਾਂ ਦਾ ਜਿਹੜਾ ਸਟੈਚੂ ਲੱਗਿਆ ਹੋਇਆ ਤੇ ਬਹੁਤ ਸਾਰੀ ਸੰਗਤ ਨੇ ਅੱਜ ਹਾਜ਼ਰੀ ਭਰੀ ਹੈ ਤੇ ਉਹਨਾਂ ਤੇ ਜਾਣਕਾਰੀ ਲਵਾਂਗੇ ਹਨਾ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਹਾਂਜੀ, ਆਜੋ ਚੱਲਦੇ ਹਾਂ।
ਆਪਣੇ ਫੌਜੀ ਵੀਰ, ਸਾਡੇ ਸਿਪਾਹੀ ਵੀਰ ਪੁਲਿਸ ਦੇ, ਇਹਨਾਂ ਕਰਕੇ ਚੈਨ ਦੀ ਨੀਂਦ ਸੌਂਦੇ ਹੈਗੇ। ਸਾਨੂੰ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ। ਇਸੇ ਆਧਾਰ ਤੇ ਸਰਕਾਰ ਬਣਨ ਸਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਦੁਆਰਾ ਸ਼ਹੀਦਾਂ ਦੇ ਮਾਣ ਸਨਮਾਨ ਦੇਣ ਲਈ, ਪ੍ਰਮਾਤਮਾ ਨਾ ਕਰੇ ਕੋਈ ਇਹੋ ਜਿਹਾ ਹਾਦਸਾ ਵਾਪਰਦਾ ਤਾਂ ਉਹਨੂੰ ਕਰੋੜ ਰੁਪਏ ਦੀ ਰਾਸ਼ੀ ਇਕੱਲੇ ਇਕੱਲੇ ਸ਼ਹੀਦ ਫੌਜੀ ਨੂੰ, ਉਦਾਹਰਨ ਦੇ ਤੌਰ ਤੇ ਜਿਹੜੀ ਆਪਣੇ ਛਾਜਲੀ, ਜਖੇਪਲ ਤੇ ਬਘਰੌਲ ਪਿੰਡ ਦੇ ਦਿੱਤੀ ਗਏ। ਇਸੇ ਤਰ੍ਹਾਂ ਹੀ ਸੰਗਤੀ ਵਾਲਾ ਪਿੰਡ ਦੇ ਵਿੱਚ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਯਾਦਗਾਰ ਰੱਖਣ ਲਈ ਵੀ ਸ਼ਹੀਦਾਂ ਨੂੰ ਯਾਦ ਕੀਤਾ ਜਾਵੇ। ਇੱਕ ਗੇਟ ਦਾ ਉਦਘਾਟਨ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ 10 ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ ਸੀ ਉਹਨੂੰ।
ਮੈਂ ਅੱਜ ਸਿਪਾਹੀ ਸੁਰਜੀਤ ਸਿੰਘ ਦੀ ਬਰਸੀ ਤੇ ਪਹੁੰਚਿਆ। ਉਹਨਾਂ ਦੀ ਬਰਸੀ 53 ਸਾਲੀ ਮਨਾਈ ਜਾ ਰਹੀ ਹੈ, ਜਿਹਨੂੰ ਕਿ ਅੰਗਰੇਜ਼ੀ 'ਚ 53 ਈਅਰ ਕਹਿੰਦੇ ਨੇ।
ਜੀ।
ਮੇਰਾ ਪਿੰਡ ਛਾਜਲੀ ਹੈ।
ਜੀ।
ਐਜ ਏ ਮੈਂ ਐਕਸ ਸਰਵਿਸਮੈਨ ਰਿਟਾਇਰਮੈਂਟ ਸੂਬੇਦਾਰ ਹਮੀਰ ਸਿੰਘ ਤੁੰਗ, ਤੇ ਮੈਂ ਵੀ 71 ਦੀ ਲੜਾਈ ਵਿੱਚ ਸ਼ੰਭੂ ਜੌੜੀਆਂ ਸੀਗਾ ਤੇ ਸੁਰਜੀਤ ਸਿੰਘ ਤੇ ਬੰਗਲਾਦੇਸ਼ ਸੀਗਾ।
ਬੰਗਲਾਦੇਸ਼।
ਹਾਂ, ਬੰਗਲਾਦੇਸ਼ ਦੇ ਉਸ ਟਾਈਮ ਜੋ ਜਨਰਲ ਸੀਗਾ, ਜਨਰਲ ਸੁਬੇਗ ਸਿੰਘ ਸੀਗਾ।
ਅੱਛਾ ਜੀ।
ਲੇਕਿਨ ਜਿਹਨੇ ਜਨਰਲ ਸੁਬੇਗ ਸਿੰਘ ਨੇ 90,000 ਫੌਜ ਦੇ ਹੱਥ ਖੜਾ ਕੇ ਹਥਿਆਰ ਥੱਲੇ ਧਰਾਤੇ।
ਹੱਥ ਖੜੇ ਕਰਾਤੇ ਸੀਗੇ।
ਹੱਥ ਖੜੇ ਕਰਾਏ ਜੀ ਉਹਦੇ।
ਇਹਨਾਂ ਦੀ
ਉਹ 90,000 ਫੌਜ ਦੇ।
ਵਾਹ ਜੀ।
ਇੱਕ ਮਾਇਨਾ ਰਖਾਉਂਦਾ ਹੈ, ਲੇਕਿਨ ਫਿਰ ਵੀ ਉਹ ਅੰਮ੍ਰਿਤਸਰ ਦੇ ਵਿੱਚ ਗੋਲਡਨ ਟੈਂਪਲ ਦੇ ਵਿੱਚ ਸ਼ਹੀਦੀ ਪਾਈ। ਉਹ ਸ਼ਹੀਦੀ ਜਿਸ ਤਰ੍ਹਾਂ ਪਾਈ, ਉਹਦਾ ਮੈਂ ਆਪ ਨੂੰ ਵਿਆਖਿਆ ਨਹੀਂ ਕਰਨਾ ਚਾਹੁੰਦਾ।
ਠੀਕ ਹੈ ਦੁਨੀਆ ਜਾਣਦੀ ਹੈ।
ਉਹ ਸਭ ਨੂੰ ਪਤਾ ਹੈ ਵੀ ਉਹ ਕਿੰਨੇ ਦੁਨੀਆ ਜਾਣਦੀ ਹੈ ਇਸ ਚੀਜ਼ ਨੂੰ ਵੀ ਉਹਨੇ ਸ਼ਹਾਦਤ ਕਿਹਦੇ ਨਾਲ ਪਾਈ, ਕਿਵੇਂ ਪਾਈ, ਸਰਕਾਰ ਨਾਲ ਉਹਦੇ ਕਿਵੇਂ ਤਾਲੁਕ ਖਤਮ ਹੋਏ, ਤੇ ਸਰਕਾਰ ਨੇ ਉਸ ਨੂੰ
ਪਾਈ। ਠੀਕ ਆ, ਵੀ ਕਿਉਂ ਇੱਧਰ ਆਇਆ, ਕੀ ਕਹਾਣੀ ਹੈ।
ਹਾਂ, ਉਹ ਬਹੁਤ ਲੰਮੀ ਚੌੜੀ ਹੈ, ਇੰਨਾ ਆਪਾਂ ਵਿਸਤਾਰ ਦੇ ਵਿੱਚ ਨਹੀਂ ਜਾਂਦੇ।
ਦੁਨੀਆ ਜਾਣਦੀ ਹੈ। ਵਿਸਤਾਰ ਦੇ ਵਿੱਚ ਨਹੀਂ ਜਾ ਸਕਦੇ। ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਇਹਨਾਂ ਨੇ ਕਿਹੜੀ ਜੰਗ ਦੇ ਵਿੱਚ ਸ਼ਹੀਦੀ ਪਾਈ ਸੀ?
ਇਹ ਜੀ ਬੰਗਲਾਦੇਸ਼ ਦੇ ਵਿੱਚ ਇਹਦੀ ਪਲਟਨ ਟੂ ਸਿੱਖ ਲਈ।
ਹਾਂਜੀ, ਕਿਹੜੇ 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 ਮੁਲਕ ਨਾਲ ਹੋਈ ਸੀ ਲੜਾਈ ਇਹ?
ਬੰਗਲਾਦੇਸ਼ ਨਾਲ ਤੇ ਹਿੰਦੁਸਤਾਨ ਤੇ ਇਧਰ ਪੱਛਮੀ ਪਾਕਿਸਤਾਨ ਨਾਲ।
ਪੱਛਮੀ 71 ਦੇ ਵਿੱਚ।
1971 ਦੇ ਵਿੱਚ। ਤੇ 8 ਤਰੀਕ ਨੂੰ 8 ਵਜੇ ਪਾਕਿਸਤਾਨ ਨੇ ਗੋਲਾ ਕੱਢਤਾ ਸੀਗਾ, ਜਿਹੜਾ ਕਿ 18 ਤਰੀਕ ਨੂੰ ਸੀਜ਼ ਫਾਇਰ ਹੋ ਗਿਆ ਸੀ।
ਵਾਹ ਜੀ ਵਾਹ।
18 ਤਰੀਕ ਨੂੰ 1971 ਨੂੰ ਸੀਜ਼ ਫਾਇਰ ਹੋ ਗਿਆ ਸੀ। ਜਦੋਂ ਪਾਕਿਸਤਾਨ ਦੇ ਹੱਥ ਖੜੇ ਹੋ ਗਏ, ਉਹਨਾਂ ਨੇ ਆਪ ਹੀ ਸੀਜ਼ ਫਾਇਰ, ਲੇਕਿਨ ਆਪਣੇ ਦੇਸ਼ ਨੇ ਨਹੀਂ ਹੱਥ ਖੜੇ ਕਰੇ, ਲੇਕਿਨ ਪਾਕਿਸਤਾਨ ਨੇ ਹੱਥ ਖੜੇ ਕਰਕੇ ਹਥਿਆਰ ਤੇ ਹੱਥ ਖੜੇ ਕਰਕੇ ਖੜੇ ਹੋ ਗਏ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੇ ਕੋਈ ਗਲਤੀ ਗੱਲ ਹੋਵੇ ਤਾਂ ਬਾਈ ਮਾਫ ਕਰ ਦੇਣਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਫਤਿਹ। ਕੋਈ ਗੱਲ ਨਹੀਂ, ਮਾਫੀ ਵਾਲੀ ਕੋਈ ਗੱਲ ਨਹੀਂ।